ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡੇ ਆਪਣੇ ਚੈਨਲ Mani Dairy Farm ਤੇ। ਤੇ ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਇਹ ਪੁਰਾਣਾ ਮਖੂ ਤੇ ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ। ਆਹ ਦੇਖ ਸਕਦੇ ਆ, ਤੁਹਾਨੂੰ ਦੂਜੇ ਸੂਏ ਵਹਿੜ ਵਿਖਾਉਣੀ ਆ। ਚੰਗੀ ਵਹਿੜ ਆ, ਡੱਬੀ, ਸੋਹਣੇ ਰੰਗ ਰੂਪ ਦੀ, ਇੱਕ ਹਫ਼ਤੇ ਦੀ ਕੱਚੀ ਆ ਹਜੇ। ਤੁਹਾਨੂੰ ਦਿਖਾਉਂਦੇ ਆ ਆਪਾਂ ਥਣ ਲੇਵਾ ਚੰਗੀ ਤਰ੍ਹਾਂ, ਜੱਜਮੈਂਟ ਕਰਿਓ ਤੁਸੀਂ। ਆ ਦੇਖ ਸਕਦੇ ਆ, ਸੋਹਣੀ ਡੱਬੀ ਵਹਿੜ ਆ, ਘੋਨੀ, ਇੱਕ ਹਫ਼ਤੇ ਦੀ ਕੱਚੀ ਆ ਹਜੇ। ਤੇ ਸੀਮਨ ਦਾ ਨਹੀਂ ਪਤਾ ਬਾਈ ਨੂੰ ਕਿਹੜਾ ਲੱਗਿਆ ਵਾ, ਨਾਰਮਲ ਸਰਕਾਰੀ ਸੀਮਨ ਹੀ ਲੱਗਿਆ। ਤੇ ਪ੍ਰਾਈਸ ਇਹਦਾ ਹੈਗਾ ਵਾ ਬਾਈ ਹਜ਼ਾਰ ਰੁਪਈਆ, ਤੇ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਜਿਸ ਕਿਸੇ ਮੇਰੇ ਭਰਾ ਨੂੰ ਪਸੰਦ ਆਵੇ ਤਾਂ ਨੰਬਰ ਸਕਰੀਨ ਤੇ ਚੱਲੂਗਾ, ਗੱਲਬਾਤ ਕਰ ਲਏ, ਠੀਕ ਹੈ ਜੀ। ਆਹ ਦੇਖ ਸਕਦੇ ਆ, ਸੋਹਣੇ ਥਣ ਆ, ਪੂਰਾ ਗੈਪ 'ਚ ਥਣ ਲੱਗਿਆ ਹੋਇਆ। ਆ ਬੈਕ ਸਾਈਡ ਤੋਂ ਦੇਖ ਸਕਦੇ ਆ ਲੇਵਾ, ਇਧਰਲੀ ਸਾਈਡ ਤੋਂ ਦੇਖ ਸਕਦੇ ਆ, ਸੋਹਣੇ ਥਣ ਲੱਗੇ ਹੋਏ ਆ, ਚੰਗੀ ਵਹਿੜ ਆ, ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ, ਮੁੱਠੀ ਵਾਲਾ, ਦੇਖ ਸਕਦੇ ਆ। ਤੇ ਜਿਸ ਕਿਸੇ ਮੇਰੇ ਭਰਾ ਨੂੰ ਵੀਡੀਓ ਪਸੰਦ ਆਈ ਹੋਵੇ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।